ਜੀਵਨ ਹੋ ਗਈ ਤਿਆਰੀ?
ਹਾਂਜੀ ਹਾਂਜੀ, ਹੋ ਗਈ ਜੇ।
ਛੇ- ਛੇਤੀ ਆ ਜਿਓ ਹੈਂ।
ਕੋਈ ਗੱਲ ਨਹੀਂ, ਆ ਜਾਂਗੇ ਛੇਤੀ।
ਠੀਕ ਆ, ਆਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਆਪਾਂ ਚੱਲੇ ਆ ਪ੍ਰਭ ਹੋਣਾ ਕੋ, ਗੁਰਫਤਿਹ ਕੋ, ਗੁਰਜਿੰਦਰ ਕੋ।
ਹਾਂਜੀ ਹਾਂਜੀ।
ਤੇ ਮੈਂ ਤੇ ਸਾਇਰਸ ਚੱਲੇ ਆ, ਤਾਂ ਅੱਜ ਮਨਜਿੰਦਰ ਜੀ ਘਰੇ ਹੀ ਆ ਕਿਉਂਕਿ ਉਹਦੇ ਗਿਆ ਵਾ ਸਕੂਲ ਤੇ ਉਹਨੇ ਸਾਢੇ ਬਾਰਾਂ ਵਜੇ ਆਉਣਾ ਵਾ।
ਹਾਂ।
ਤੇ ਸਾਡਾ ਅੱਜ ਮਨ ਬਣ ਗਿਆ ਕਿ ਸਾਇਰਸ ਕਹਿੰਦਾ ਸੀ ਮੰਮੀ ਚੱਲ ਮਾਸੀ ਕੋ ਚੱਲੀਏ, ਮੇਰਾ ਦਿਲ ਕਰਦਾ ਗੁਰਫਤਿਹ ਨਾਲ ਖੇਡਣ ਨੂੰ, ਉਹਨੂੰ ਮਿਲਣ ਨੂੰ। ਤੇ ਆਪਾਂ ਦੋਵਾਂ ਮਾਂ ਪੁੱਤਾਂ ਨੇ ਪ੍ਰੋਗਰਾਮ ਬਣਾ ਲਿਆ ਉੱਥੇ ਜਾਣ ਦਾ। ਤੇ ਮਨਜਿੰਦਰ ਤੁਹਾਡੇ ਦਿਲ ਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਹੋਣਾ ਵੀ ਮੈਂ ਵੀ ਜਾ ਕੇ ਚੁੱਕਾਂ ਉਹਨੂੰ।
ਓਏ ਆਹੋ, ਇਹ ਤੇ ਗੱਲ ਹੈ ਹੀ ਆ ਫਿਰ ਹੈਂ।
ਹੁਣ ਨਾ ਵੱਡਾ ਹੋ ਗਿਆ, ਛੇ ਮਹੀਨੇ ਦਾ ਹੋ ਚੱਲਿਆ ਵਾ ਤੇ ਸ਼ਰਾਰਤਾਂ ਬੜੀਆਂ ਕਰਦਾ ਵਾ।
ਹਾਂ ਹਾਂ।
ਤੇ ਹੁਣ ਦਿਲ ਕਰਦਾ ਵਾ ਕਿ ਉਹਨੂੰ ਚੁੱਕੀਏ, ਉਹਨੂੰ ਖੜਾਈਏ।
ਹੁਣ ਤੇ ਬੈੱਡ ਤੇ ਪਾਉਂਦਾ ਵਾਰੀਆਂ ਪੂਰੀਆਂ, ਕਦੀ ਉਧਰ ਨੂੰ ਤੇ ਕਦੀ ਉਧਰ ਨੂੰ।
ਹਾਂ, ਤੇ ਬੜਾ ਵਧੀਆ ਲੱਗਦਾ ਵਾ ਹੁਣ ਤੇ ਗੱਲ ਨਹੀਂ ਕਰਨ ਵਾਲੀ।
ਹਾਂ, ਰਾਖੀ ਵਾਲਾ ਕੰਮ ਹੋ ਗਿਆ ਹੁਣ ਉਹਦਾ।
ਹਾਂ ਹਾਂ, ਤੇ ਸ਼ਰਾਰਤੀ ਬੜਾ ਨਿਕਲ ਆਇਆ ਵਾ ਤੇ ਸੋਹਣਾ ਵੀ ਬੜਾ ਨਿਕਲਣ ਡਿਆ ਵਾ।
ਹੂੰ। ਹੂੰ। ਸਹੀ ਗੱਲ ਆ।
ਤੇ ਬਾਰ-ਬਾਰ ਦਿਲ ਕਰਦਾ ਉਹਨੂੰ ਮਿਲਣ ਨੂੰ। ਵੀਡੀਓ ਬਣਾਉਂਦੇ ਉਦੋਂ ਤਾਂ ਆਪਾਂ ਇਕੱਠੇ ਹੁੰਦੇ ਹੀ ਆ।
ਹਾਂ, ਲੇਕਿਨ ਪਿੰਡ ਗਿਆ ਨੂੰ ਤਾਂ ਬਹੁਤ ਟਾਈਮ ਹੋ ਗਿਆ ਹਨਾ।
ਤੇ ਪਰ ਹਾਂਜੀ ਹਾਂਜੀ, ਉਹਨਾਂ ਦੇ ਪਿੰਡ ਗਿਆ ਨੂੰ ਟਾਈਮ ਹੋ ਗਿਆ ਤੇ ਅੱਜ ਸਾਡਾ ਮਨ ਬਣ ਗਿਆ ਮਾਂ ਪੁੱਤਾਂ ਦਾ ਤੇ ਅੱਜ ਆਪਾਂ ਚੱਲੇ ਆ।
ਹੂੰ, ਟਾਈਮ ਹੋ ਗਿਆ। ਹੂੰ।
ਸਾਇਰਸ ਰੈਡੀ?
ਹੋਰ।
ਹੂੰ।
ਤੇ ਅਸੀਂ ਚੱਲੇ ਆ ਹੁਣ ਤੇ ਉੱਥੇ ਜਾ ਕੇ ਤੁਹਾਨੂੰ ਗੁਰਫਤਿਹ ਨਾਲ ਮਿਲਾਉਂਦੇ ਆ ਤੇ ਨਾਲੇ ਵਿਖਾਲਦੇ ਆ ਤੁਹਾਨੂੰ ਵੀ ਉਹ ਕਿੱਡਾ ਵੱਡਾ ਹੋ ਗਿਆ ਤੇ ਕਿੰਨੀਆਂ ਸ਼ਰਾਰਤਾਂ ਕਰਦਾ ਵਾ। ਠੀਕ ਹੈ ਨਾ ਮਨਜਿੰਦਰ?
ਸਹੀ ਗੱਲ ਆ, ਬਿਲਕੁਲ ਜੀ ਬਿਲਕੁਲ।
ਤੇ ਰੋਟੀ ਤੁਹਾਡੀ ਮੈਂ ਬਣਾਤੀ ਆ ਤੇ ਤੁਸੀਂ ਪਿਓ ਪੁੱਤ ਦੋਵੇਂ ਖਾ ਲਿਓ।
ਕੋਈ ਨਹੀਂ, ਕੋਈ ਨਹੀਂ।
ਤੇ ਬਾਕੀ ਅਸੀਂ ਹੁਣ ਫਿਰ ਹੋ ਕੇ ਉੱਥੋਂ
ਅਸੀਂ ਹੁਣ ਸ਼ਾਮਾਂ ਹੀ ਨੂੰ ਆਉਂਦੇ ਆ।
ਹੈਂ, ਅੱਜ ਚੰਗਾ ਚੋਖਾ ਖਾਓਗੇ ਫਿਰ ਹੈਂ।
ਆਉਂਦੇ ਆ। ਹੋਰ ਪਕੌੜੇ ਕੱਢਣੇ ਅੱਜ ਮੇਰੀ ਭੈਣ ਨੇ ਤੇ ਅਸੀਂ ਹੁਣ ਜਾਈਏ, ਨਾਲੇ ਮੌਸਮ ਵਧੀਆ ਵਾ।
ਹੂੰ। ਉਹਨੂੰ ਕਿਹਾ ਥੋੜੇ ਨਾ ਕੱਢੀ, ਸਿਆਸ ਨਾਲ ਹੀ ਆ।
ਹਾਂ, ਉਹਨੂੰ ਪਤਾ ਸਾਇਰਸ ਦਾ। ਤੇ ਇਹ ਆ ਕਿ ਚੱਲ ਅਸੀਂ ਇੰਜੋਏ ਕਰਨੇ, ਮੈਂ ਕਿਹਾ ਨਾਲੇ ਮੌਸਮ ਠੰਡਾ ਵਾ ਹੈਨਾ।
ਆਹੋ, ਇਹ ਗੱਲ ਹੈ ਕਿ ਠੰਡਾ ਹੋ ਗਿਆ ਹੁਣ ਤੇ, ਨਾਲੇ ਮੌਸਮ ਦਾ ਥੋੜਾ ਜਿਹਾ ਫਰਕ ਪੈ ਗਿਆ ਅੱਗੇ ਨਾਲੋਂ।
ਅਸੀਂ ਹਾਂ ਦੋ ਤਿੰਨ ਘੰਟੇ ਦੇ ਵਿੱਚ ਆ ਜਾਣਾ ਵਾਪਸ ਅਸੀਂ।
ਹਾਂ ਹਾਂ ਹਾਂ, ਚਲੋ ਕੋਈ ਗੱਲ ਨਹੀਂ ਫਿਰ ਕੀ ਆ।
ਚਲੋ ਠੀਕ ਆ ਜੀ ਫਿਰ, ਚਲੋ ਲੈ ਚੱਲਦੇ ਤੁਹਾਨੂੰ ਸਾਰਿਆਂ ਨੂੰ ਆਪਾਂ ਗੁਰਫਤਿਹ ਦੇ ਪਿੰਡ ਮਾੜੀ ਪੰਨਵਾ ਤੇ ਮਿਲਾਉਂਦੇ ਆ ਜਾ ਕੇ ਤੁਹਾਨੂੰ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਚੱਲੀਏ ਸਾਇਰਸ ਫਿਰ?
ਹਾਂ,
ਹਾਂ ਹਾਂ, ਚਲੋ।
ਚਲੋ ਜੀ ਫਿਰ
ਚਲੋ।
ਮਿਲਦੇ ਆ ਤੁਹਾਨੂੰ ਜੀ ਉੱਥੇ ਜਾ ਕੇ।
ਠੀਕ ਆ, ਮਿਲਦੇ ਜਾ ਕੇ ਉੱਥੇ। ਤੇ ਹੁਣ ਆਪਾਂ ਪਹੁੰਚ ਗਏ ਆ ਗੁਰਫਤਿਹ ਦੇ ਕੋਲ ਤੇ ਆਹ ਮਿਲੋ ਸਾਡੇ ਗੁਰਫਤਿਹ ਨੂੰ। ਗੁਰਫਤਿਹ, ਹਾਂ ਪਛਾਣ ਆ ਗਈ ਸੀ, ਪਛਾਣ ਆ ਗਈ ਸੀ। ਇਹ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਹੁਣ, ਬਹੁਤ ਜ਼ਿਆਦਾ ਹੈ।
ਆਂਦਾ ਗਲਾਸੀ ਦੋ ਹਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਦੀਦੀ ਮੇਰੇ ਕੋਲ ਆਈ ਆ, ਮੇਰਾ ਭਣੇਵਾਂ ਆਇਆ, ਮੈਨੂੰ ਬੜੀ ਖੁਸ਼ੀ ਆ, ਬੜਾ ਚਾਅ ਚੜਿਆ ਮੈਨੂੰ ਵੇਖ ਕੇ ਇਹਨਾਂ ਵੱਲ। ਤੇ ਗੁਰਫਤਿਹ ਵੀ ਬੜਾ ਖੁਸ਼ ਹੋਇਆ ਵੇਖ ਕੇ। ਤੇ ਹੁਣ ਆਂਦਾ ਕਿ ਮੈਨੂੰ ਕੋਲਡ ਡਰਿੰਕ ਵਾਲੀ ਗਲਾਸੀ ਮੇਰੇ ਹੱਥ ਕੋ ਛੜਾਈ, ਤਾਂ ਰੋਈ ਜਾਂਦਾ ਏ, ਖਿਜੀ ਜਾਂਦਾ।
ਹਾਂ ਹਾਂ,
ਹਾਂ, ਲੈਣੀ ਕੋਲਡ ਡਰਿੰਕ?
ਸ਼ਰਾਰਤਾਂ ਵੇਖੋ ਸਾਰੇ ਜਾਣੇ। ਅੱਜ ਆਪਾਂ ਤੁਹਾਨੂੰ ਨਾ ਇਹਦੀਆਂ ਸ਼ਰਾਰਤਾਂ ਵਿਖਾਲਣੀ ਆਏ ਆ ਵੀ ਵੇਖੋ ਹੁਣ ਕਿੰਨੀਆਂ ਸ਼ਰਾਰਤਾਂ ਕਰਦਾ।
ਗੰਦਾ।
ਆਹ ਵੇਖੋ, ਆਹ ਵੇਖੋ ਸਾਡਾ ਗੁਰਫਤਿਹ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਅੱਗੇ ਨੂੰ ਅੱਗੇ ਨੂੰ ਸਿਆਣਾ ਹੋ ਗਿਆ ਹੈ।
ਹੂੰ,
ਹਾਂ, ਹੁਣ ਪਛਾਣ ਲੈਂਦਾ ਝੱਟ।
ਅੱਗੇ ਨੂੰ ਕਿਹਾ ਮੈਂ ਸਿਆਣਾ ਹੋ ਗਿਆ ਵਾਂ।
ਆਏ।
ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਗੁਰਫਤਿਹ,
ਆ ਲੈ, ਆ ਲੈ ਲੈ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਨਹੀਂ, ਆਪਣੇ ਹੱਥ ਨਾਲ ਫੜੋ, ਆਪਣੇ ਇੱਥੇ ਆਪਣੇ ਹੱਥ ਨਾਲ ਫੜੋ।
ਗੁਰਜਿੰਦਰ, ਤੁਸੀਂ ਵੀ ਦੱਸੋ ਕੁਛ।
ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਬਣ ਡਿਆ।
ਹਾਂ,
ਤੇ
ਅੱਜ ਜੀ ਸਾਡੇ ਸਭ ਤੋਂ ਹਰਮਨ ਅਜੀਜ਼,
ਸਭ ਤੋਂ ਪਿਆਰੇ
ਸਭ ਤੋਂ ਪਿਆਰੇ ਟੀਮ ਦੇ ਸੀਨੀਅਰ ਮੈਂਬਰ ਜਿਹੜੇ
ਹਲੋ।
ਆ ਨਹੀਂ, ਟੀਮ ਦੇ
ਉਹ ਪਹੁੰਚੇ ਆ।
ਹਾਂ,
ਸੀਨੀਅਰ ਮੈਂਬਰ ਬਾਅਦ ਚ ਆ, ਪਹਿਲਾਂ
ਹੈਂ
ਨਹੀਂ, ਪਹਿਲਾਂ ਸਾਡਾ ਜਿਹੜਾ ਵਾ ਆਪਸੀ ਪਿਆਰ ਜਿਹੜਾ ਵਾ
ਸਾਡੀ ਭੈਣ ਵਾ। ਹਾਂ, ਅੱਜ ਟੀਮ ਦੇ
ਹਾਂ,
ਹਨਾ।
ਤੌਰ ਤੇ ਵੀ ਮਿਲ ਰਹੇ, ਅੱਜ ਪਰ ਰਿਸ਼ਤੇਦਾਰਾਂ ਵਾਂਗੂ ਮਿਲ ਰਹੇ ਆ
ਅੱਜ ਹਾਂ
ਹਾਂ।
ਹਨਾ, ਅੱਜ ਬੜੇ ਦਿਨਾਂ ਬਾਅਦ।
ਸਾਨੂੰ ਅੱਜ ਬੜਾ ਹੀ ਚਾਅ ਵਾ ਕਿ ਸਾਡੇ ਕੋਲ ਆਏ ਆ ਸੈਰਸਜੀਤ ਸਿੰਘ
ਹਾਂ,
ਹੂੰ।
ਭਾਜੀ ਨਹੀਂ ਅੱਜ ਆਏ, ਉਹ ਵੀ ਆਉਂਦਾ ਤੇ ਬਹੁਤ ਵਧੀਆ ਹੁੰਦਾ ਹੈ ਨਾ।
ਆਹੋ,
ਆਹੋ, ਸਹੀ ਗੱਲ ਆ, ਪਰ ਹਾਂ ਸਹੀ ਗੱਲ ਆ, ਉਹ ਤੇ ਮਿਲਦੇ ਰਹੀਦਾ ਵਾ।
ਅੱਜ ਬੜੇ ਦਿਨਾਂ ਬਾਅਦ ਦਾ ਸਪੈਸ਼ਲ ਆਏ ਤੁਸੀਂ ਹਨਾ, ਨਹੀਂ ਤਾਂ ਉਹਦਾ ਚਲੋ ਵੀਡੀਓ ਤੋਂ ਤੇ ਮਿਲਦੇ ਰਹੀਦਾ ਵਾ।
ਇਹ ਬੜੇ ਬਹਾਨੇਬਾਜ਼ ਆ, ਪਤਾ ਪ੍ਰਭ ਆ ਪਤਾ ਕੀ ਕਰਦੇ ਆ?
ਹਾਂ
ਇਮੋਸ਼ਨਲ ਕਰਦੇ ਆ, ਆ ਜਾਓ ਆ ਜਾਓ, ਨਿਆਣੇ ਯਾਦ ਕਰਦੇ ਤੁਹਾਨੂੰ ਹਨਾ।
ਹਾਂ,
ਆਹ,
ਹੁਣ ਹੁਣ ਤੁਸੀਂ ਵੀ ਕਿਹਾ ਕਰਨਾ, ਗੁਰਫਤਿਹ ਯਾਦ ਕਰਨ ਡਿਆ, ਮਿਲ
ਅੱਜ ਗੁਰਫਤਿਹ ਦੇ ਡੈਡੀ ਨੇ ਆ ਗੁਰਫਤਿਹ ਯਾਦ ਕਰਦਾ,
ਆ ਗੁਰਫਤਿਹ ਯਾਦ ਕਰਦਾ ਵਾ, ਆਜੋ
ਜਾਓ ਆ ਕੇ।
ਅਸੀਂ ਤੇ ਕਹਿਣਾ ਚੱਲ ਗੁਰਫਤਿਹ ਰੋ ਹੁਣ, ਰੋ ਮਾਸੀ ਨੂੰ ਕਹਿ ਆ, ਹੁਣ ਸਾਡੇ ਕੋਲ ਬਹਾਨਾ ਹੋ ਗਿਆ।
ਆਜੋ। ਹਾਂ।
ਉਹਦੇ ਤੇ ਕਿੰਨੇ ਦਿਨ ਹੋ ਗਿਆ ਵਾ ਕਹਿਣ ਡਿਆ ਮਾਸੀ ਨਹੀਂ ਆਈ ਐਤਕੀ, ਆਉਣਾ ਨੀ ਤੁਸੀਂ?
ਆਹੋ, ਸਾਇਰਸ ਮਿਲ ਲੈਂਦਾ ਤੇ ਉਹਦੇ ਨਹੀਂ ਮਿਲਦਾ।
ਉਹ ਸਾਨੂੰ ਅਸੀਂ ਪਤਾ ਕਹਿਣਾ ਸਾਨੂੰ ਕੰਮ ਆ, ਲੈ ਕੰਮ ਕੋਈ ਜ਼ਿਆਦਾ ਜ਼ਰੂਰੀ ਆ ਨਿਆਣੇ ਦਾ,
ਹੂੰ।
ਹਾਂ, ਆ ਜਾਓ ਆ ਜਾਓ।
ਆਓ ਜਰਾ ਤੁਸੀਂ। ਫਿਰ ਅਸੀਂ ਜਾਣਾ, ਫਿਰ ਅਸੀਂ ਕਹਿਣਾ ਵੀ ਅਸੀਂ ਵਾਪਸ ਮੁੜ ਜਾਣਾ, ਨਹੀਂ ਅੱਜ ਤੁਹਾਨੂੰ ਅਸੀਂ ਰਾਤ ਰੱਖਣਾ ਵਾ।
ਹਾਂ, ਫਿਰ ਦੋ ਰਾਤਾਂ ਰਹਿ ਵੀ
ਹੈਂ, ਮੁੜ ਕੇ ਫਿਰ ਅਗਲੇ ਦਿਨ ਕਹਿਣਾ ਨਹੀਂ ਅੱਜ ਵੀ ਤੁਸੀਂ ਰਹਿਣਾ ਰਹਿਣਾ।
ਹੋ।
ਤੇ ਆਪਣਾ ਕਿਹੜਾ ਜੀ ਕਰਦਾ ਹੁੰਦਾ, ਤੁਹਾਡਾ ਜੀ ਕਰਦਾ ਹੁੰਦਾ ਉਹਨੂੰ ਵਾਪਸ?
ਨਾ ਨਾ, ਬੜਾ ਮਜ਼ਾ ਆਉਂਦਾ,
ਫੇਰ ਅਸੀਂ ਵੀ ਚਾਹੁੰਦੇ ਹੀ ਹੁੰਦੇ ਵੀ ਹੋਰ ਦਿਨ ਲੱਗ ਜਾਏ, ਹੋਰ ਦਿਨ ਲੱਗ ਜਾਏ ਤਾਂ ਵਧੀਆ ਗੱਲ ਵਾ।
ਬੜਾ ਮਜ਼ਾ ਆਉਂਦਾ ਯਾਰ ਇੱਥੇ ਜਾ ਕੇ ਨਾ,
ਹਾਂ, ਉੱਥੇ ਜਾ ਕੇ ਮਜ਼ਾ ਬੜਾ ਆਉਂਦਾ ਵਾ
ਜਿੱਥੇ ਪਿਆਰ ਮਿਲੇ ਉੱਥੇ ਜੀ ਕਰਦਾ ਨਾ ਜਾਣ ਨੂੰ।
ਉੱਥੇ।
ਹਾਂ,
ਹਾਂਜੀ, ਕੀ ਗੱਲ ਆ?
ਤੇ ਵੇਖੋ ਸਾਰੇ ਜਾਣੇ ਤੇ ਕਮੈਂਟ ਕਰਕੇ ਦੱਸਿਓ ਵੀ ਸਾਡਾ ਗੁਰਫਤਿਹ ਹੁਣ ਕਿੱਦਾਂ ਦਾ ਲੱਗਦਾ ਵਾ, ਬੜੀਆਂ ਸ਼ਰਾਰਤਾਂ ਕਰਦਾ ਹੁਣ,
ਕੀ ਗੰਦਾ
ਬੜਾ ਚਲਾਕ ਹੋ ਗਿਆ ਨਾ, ਬਹੁਤ ਚਲਾਕ ਹੋ ਗਿਆ।
ਹਨਾ ਗੁਰਫਤਿਹ? ਬਹੁਤ ਤੇਜ਼ ਹੋ ਗਿਆ ਹੁਣ। ਆ ਵੇਖੋ,
ਚੰਗਾ ਵਾ ਕਿ
ਹੁਣ ਉਹ ਦੰਦੀਆਂ ਵਾਸਤੇ ਆ ਨਾ, ਉਹ ਆਂਦਾ ਜਿਹੜੀ ਚੀਜ਼ ਹੈਗੀ ਮੂੰਹ 'ਚ ਧੱਕ ਲਾਂ ਮੈਂ।
ਆ ਵੇਖੋ।
ਹਾਂ,
ਇੱਕ ਗੱਲ ਹੈਗੀ ਆ, ਭਾਜੀ ਜਦੋਂ ਫੜਦੇ ਹੁੰਦੇ ਨੇ ਇਹਨੂੰ
ਹਾਂ ਹਾਂ,
ਉਹ ਰੁਮਾਲ ਫੜਿਓ।
ਘੰਟਾ ਘੰਟਾ ਲਈ ਫਿਰਦੇ ਰਹਿੰਦੇ ਆ। ਵੇਖ ਲਓ,
ਹਾਂ, ਰੁਮਾਲ ਫੜਿਓ,
ਰੁਮਾਲ ਰੁਮਾਲ ਇਹ ਮੈਨੂੰ ਰਹਿਣ ਦੇ ਦੋ,
ਆ ਲੈ
ਰੁਮਾਲ ਦੇ।
ਇਹ ਵੇਖੋ ਰਹਿਣ ਦੇ ਦੋ।
ਆਹ ਹਿਸਾਬ ਕਰੋ,
ਚਲੋ ਜੀ,
ਆ ਵੇਖ ਲਓ,
ਆਂਦਾ ਜਿਹੜੀ ਚੀਜ਼ ਮੈਂ ਖਾ ਹੀ ਜਾਣੀ ਆ ਹੁਣ।
ਆ ਏ ਆਈ ਠਹਿਰ ਜਾ ਠਹਿਰ।
ਕੜਾ ਫੜਦਾ ਉਹ ਨਹੀਂ ਛੱਡਦਾ। ਨਹੀਂ ਬੇਟਾ,
ਇਹ ਨਾ ਇਹ ਰੁਮਾਲ ਦਾ ਬੜਾ ਸ਼ੌਕੀਨ ਜੀ, ਇਹਦੇ ਹੱਥ 'ਚ ਰੁਮਾਲ, ਤੁਸੀਂ ਹਮੇਸ਼ਾ ਇਹਦੇ ਹੱਥ 'ਚ ਰੁਮਾਲ ਵੇਖੋਗੇ, ਐਡਾ ਨਾ ਆਹ ਤਾਂ ਛੱਡਦਾ ਨਹੀਂ ਹੱਥ ਵਿੱਚੋਂ ਤੇ।
ਰਮਾਨ ਨਹੀਂ,
ਆ ਵੇਖੋ।
ਜਿੰਨੇ ਪੁੱਠੇ ਕੰਮ ਆ ਨਾ ਉਹ ਸਾਰੇ ਇਹਨੇ ਕਰਨੇ ਆ।
ਆਹ
ਕੁੜਤੀ ਫਿਰ ਕਿਹਦੀ ਇਹਨੂੰ?
ਗੁੜਤੀ ਗੁੜਤੀ ਸੈਰਸ ਕਹਿੰਦਾ ਮੈਂ ਹੀ ਦੇਣੀ ਗਿਆ ਇਹਦੇ ਉੱਤੇ ਹੀ ਪੂਰਾ।
ਗੁੜਤੀ ਪੁੱਠਿਆਂ ਦੀ
ਲੱਡੂ ਜਿਹਾ ਸੋਹਣਾ ਜਿਹਾ।
ਸੈਰਸ ਵੀ ਦੱਸਦੇ ਵੀ ਨਿੱਕਾ ਹੁੰਦਾ ਬੜਾ ਚਲਾਕ ਸੀ, ਮੈਂ ਜਦੋਂ ਵਿਆਹ ਆਇਆ ਜਦੋਂ ਥੋੜਾ ਵੱਡਾ ਹੋ ਗਿਆ ਸੀ,
ਇਹਨੂੰ ਇਹਨੂੰ
ਆਹ
ਜਦੋਂ ਇਹਨਾਂ ਵਰਗਾ ਸੀ ਨਾ ਦੱਸਦੇ ਬਹੁਤ ਚਲਾਕ ਸੀ।
ਬਹੁਤ ਜ਼ਿਆਦਾ।
ਗੁਰਫਤਿਹ ਨੂੰ ਗੁੜਤੀ ਮੈਂ ਦਿੱਤੀ।
ਹੂੰ ਗੁੱਡ,
ਹਾਂ, ਸਾਇਰਸ ਸਾਇਰਸ ਇਹਦੇ ਵਰਗਾ ਹੁੰਦਾ ਸੀਗਾ। ਸਹੀ ਗੱਲ ਆ।
ਗੁਰਫਤਿਹ ਨੂੰ ਗੁੜਤੀ ਦਿੱਤੀ ਆ ਸੈਰਸ ਵੀਰ ਨੇ ਤੇ ਭਾਜੀ ਨੇ ਰਲ ਕੇ ਦੋਵਾਂ ਨੇ, ਕਹਿੰਦੇ ਵੀ
ਹਾਂ,
ਹਾਂ, ਇਹਨਾਂ ਦੋਵਾਂ ਨੇ ਗੁੜਤੀ ਆ।
ਸਾਡੇ ਵਰਗਾ ਹੋਊਗਾ, ਚੰਟ ਹੋਊ ਪੂਰਾ।
ਹੁਣ ਵੇਖੋ ਕਿਹੜੇ ਚੰਗੇ ਗੁਣ ਲੈਂਦਾ ਤੇ ਕਿਹੜੇ ਮਾੜੇ ਲੈਂਦਾ ਇਹਨਾਂ ਦੇ।
ਸਹੀ ਗੱਲ ਆ।
ਨਹੀਂ ਮਾੜਾ ਤਾਂ ਕਿਹਾ ਕੋਈ ਨਹੀਂਗਾ, ਸਾਰੇ ਚੰਗੇ ਹੀ ਆ।
ਸੈਰਸ ਪਤਾ ਕੀ ਕਹਿੰਦਾ ਭਰਾ?
ਸਾਰੇ ਵਧੀਆ ਗੁਣ, ਸਾਰੇ ਵਧੀਆ ਗੁਣ।
ਹਾਂਜੀ,
ਕਹਿੰਦਾ ਵੀ ਜੇ ਮੇਰੀ ਗੁੜਤੀ ਨਾ ਦਵਾਈ ਤੇ ਮੈਂ ਹਸਪਤਾਲ ਜਾਂਦਾ ਵਾਪਸ ਮਿਲ ਜਾਣਾ।
ਹਾਂ, ਤੇ ਮੈਂ ਦੌੜ ਜਾਣਾ। ਆਹੋ, ਮੈਂ ਇੱਥੋਂ ਦੌੜ ਜਾਣਾ, ਸਭ ਤੋਂ ਪਹਿਲਾਂ ਗੁੜਤੀ ਮੈਂ ਹੀ ਦਊਂਗਾ।
ਆਹ ਚੱਲ ਜਾਣਾ ਵਾ। ਹੂੰ।
ਗੰਦੇ, ਉਹ ਗੰਦੇ ਬੱਚੇ।
ਲਓ ਜੀ, ਲਓ ਜੀ। ਹਾਂ, ਸਾਰਿਸ ਕੋ ਜਾਣਾ।
ਹੂੰ ਨਹੀਂ ਨਹੀਂ,
ਆ ਵੇਖੋ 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 ਸ਼ਰਾਰਤਾਂ ਹੁੰਦੀਆਂ।
ਚਲ ਆ ਜਾ, ਇੱਧਰ ਆ, ਇੱਧਰ ਆ,
ਜਾਓ ਸਾਰਿਸ ਕੋ ਜਾਓ, ਜਾ ਵੀਰੇ ਕੋ ਜਾ ਵੀਰੇ।
ਸਾਨੂੰ ਤੇ ਸਵੇਰ ਦੀ ਡਿਊਟੀ ਸੀ ਤੇ ਤੁਸੀਂ ਲੇਟ ਹੋ ਗਏ ਚਲੋ।
ਇੱਧਰ ਆ ਮੇਰਾ ਭਰਾ, ਇੱਧਰ ਆ ਤੂੰ।
ਹਾਂਜੀ,
ਲੇਟ ਹੋ ਗਏ ਉਹ ਇਦਾਂ ਹੀ ਫਿਰ ਨਿਕਲਦਾ ਨਿਕਲਦੇ ਹੀ।
ਆਓ ਵੇਖ ਵਲੌਗ ਬਣ ਡਈ ਆ।
ਮੈਂ ਬੜੇ ਚਿਰ ਦਾ ਰਾਹ ਵੇਖਣ ਡਿਆ ਤੁਹਾਡਾ।
ਹੈਂ, ਕਹਿ ਮੈਂ ਵੱਡਾ ਹੋ ਕੇ ਵੇਖਿਆ ਕਰੂੰਗਾ।
ਹਾਂ, ਉਹ ਭੂਆ ਦਾ ਮੁੰਡਾ ਆ ਕੇ ਬਹਿ ਗਿਆ ਸੀ ਉੱਥੇ। ਹਾਂ।
ਅੱਛਾ, ਕਿਹਦਾ
ਉਹ ਤਾਂ ਇੱਕ ਵੀ ਅੱਜ ਮੀਂਹ ਬੜਾ ਪਿਆ।
ਲਓ ਜੀ, ਹੁਣ ਤੁਹਾਨੂੰ ਗੁਰਫਤਿਹ ਮੈਂ ਫੜ ਲਿਆ ਵਾ। ਆ ਵੇਖ ਲਓ, ਜੋ ਜਿੰਨੇ ਪੁੱਠੇ ਕੰਮ ਆ ਸਾਰੇ ਇਹਨੇ ਸਿੱਖ ਲਏ ਆ। ਹਾਂ ਹਾਂ,
ਇਹ ਕਰਨਾ ਤੇਰੇ ਮੂੰਹ ਫੜਨਾ ਇਹਨੇ। ਹਾਏ ਹਾਏ, ਮੂੰਹ ਸ਼ਿੰਗਲਾ ਪਾਉਂਦਾ ਫਿਰ।
ਕਹਿ ਮੈਂ ਵੱਡਾ ਹੋ ਕੇ ਵੇਖੂੰਗਾ ਵਲੌਗ। ਤੁਸੀਂ ਮੇਰਾ ਵਲੌਗ ਬਣਾਉਣਾ ਚੋਰੀ ਚੋਰੀ, ਮੈਂ ਵੱਡਾ ਹੋ ਕੇ ਵੇਖੂੰਗਾ ਤੁਹਾਡਾ ਵਲੌਗ। ਹੈਂ ਹੂੰ,
ਸਹੀ ਆਪਣੇ ਮੂੰਹ ਵੱਲ ਕਰੀ ਇਹਨੂੰ, ਵੇਖੀ ਤੇਰਾ ਮੂੰਹ ਕਿੱਦਾਂ ਫੜਨਾ।
ਇੱਧਰ ਆ ਓਏ
ਆਏ
ਬੁਲਾ ਇਹਨੂੰ, ਬੁਲਾ ਵੇਖੀ।
ਓਏ ਓਏ, ਹੁਣ ਆਪਣਾ ਨਾਂ ਦੀ ਬੜੀ ਪਛਾਣ ਹੋ ਗਈ ਆ, ਚੱਟ ਘੁੰਮ ਕੇ
ਗੁਰਫਤਿਹ, ਗੁਰਫਤਿਹ।
ਆਹੋ,
ਵਹਿੰਦਾ ਗੁਰਫਤਿਹ ਕੋਲ।
ਗੁਰਫਤਿਹ ਵੇਖ ਵੀਰੇ ਵਾਲੇ ਕੋ ਗਿਆ ਵਾ।
ਵੇਖੋ ਜੀ, ਸਾਡਾ ਮੁੰਡਾ ਵੱਡਾ ਹੋ ਗਿਆ ਕਿ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਹੋ ਗਿਆ, ਕਿੱਦਾਂ ਦਾ ਨਹੀਂ।
ਆਏ
ਹੈ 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 ਹੈ
ਦੱਸਿਆ ਵੀ ਸਾਇਰਸ ਵਰਗਾ ਲੱਗਦਾ ਪੂਰਾ।
ਲੱਡੂ।
ਭਰਾ ਦੇ ਜਾਣਾ, ਭਰਾ ਨੇ ਕੁੜਤੀ ਦਿੱਤੀ ਇਹਦੇ,
ਹਾਂ,
ਆਹੋ।
ਹੈ ਕਿ ਨਹੀਂ? ਹੈ ਓਏ, ਆ
ਆਏ ਵੇਖ ਹੂੰ ਆਂਦਾ ਹੂੰ, ਤੈਨੂੰ ਸਮਝ ਲੱਗਦੀ ਸਾਰੀ ਗੱਲ?
ਕਹਿ ਮੈਨੂੰ ਹੋ ਲੈਂਦਾ ਵੱਡਾ ਥੋੜਾ।
ਆਹੋ ਹਾਂ,
ਕਈ ਵਾਰੀ ਬੜੇ ਸਲਾਹ ਪੈਂਦਾ ਏ, ਪਤਾ ਨਹੀਂ ਲੱਗਦਾ ਕੀ ਕਹਿੰਦਾ ਵਾ,
ਹਾਂ
ਗੱਲਾਂ ਕਰ ਪੂਰੀਆਂ ਗੱਲਾਂ ਦਾ।
ਦੱਸਦਾ ਵੀ ਮੈਨੂੰ ਆਹ ਚਾਹੀਦਾ ਵਾ, ਸਮਝ ਨਹੀਂ ਆਉਂਦੀ ਪਰ।
ਹਾਂ, ਆਏ ਹਾਏ ਹਾਏ, ਦਾੜੀ ਫੁੱਟਦਾ ਜੇ ਭਾਈ ਇਹ।
ਤੇਰੀ ਤੇ ਛੇਤੀ ਹੱਥ ਸੁੱਟ ਜਾਂਦੀ ਆ।
ਰੱਬ ਮੇਰਾ ਪਤਾ ਕੀ ਕਹਿੰਦਾ ਵਾ,
ਹਾਂ,
ਹਮ,
ਅੱਜ ਮੈਂ ਆਪਣੇ ਹੱਥੀਂ ਪਕੌੜੇ ਕੱਢਾਂ।
ਸ਼ੈਤਾਨੀਆਂ ਕਰਨ ਨਿੱਕੀ ਨਿੱਕੀਆਂ।
ਹਾਂਜੀ। ਤੇ ਹੂੰ ਹੂੰ
ਤੇ ਅਸੀਂ ਜੀ ਪੁੱਜ ਗਏ ਸੀ ਤੇ ਬਾਹਰ ਅੱਜ ਮੌਸਮ ਜਿਹੜਾ ਵਾ ਬੜਾ ਵਧੀਆ ਵਾ।
ਹੂੰ ਹੂੰ
ਚੁੱਕੋ ਮਾੜਾ ਜਿਹਾ ਨੂੰ।
ਆ ਜੀ, ਆ ਜੇ ਸ਼ਰਾਰਤੀ, ਆ ਜੇ।
ਹਾਂ ਹਾਂ, ਤੇ ਤੁਸੀਂ ਵੇਖ ਲਓ ਵੀ ਨਿਆਣਿਆਂ ਨਾਲ ਕਿੰਨੀਆਂ ਰੌਣਕਾਂ ਹੁੰਦੀਆਂ ਘਰ ਦੇ ਵਿੱਚ, ਤੇ ਇਹਦੇ ਕਰਕੇ ਅਸੀਂ ਆਜੀਦਾ ਵਾ ਵੀ ਚੱਲ ਉਹਨੂੰ ਮਿਲ ਕੇ ਆਈਏ।
ਆ ਵੇਖ ਲੋ। ਹਾਂ, ਇਹਦੇ ਕਰਕੇ ਅੱਜ ਅਸੀਂ ਭੱਜੇ ਆਏ ਆ ਮਾਂ ਪੁੱਤ ਦੋਵੇਂ। ਹੂੰ ਹੂੰ
ਤੇ ਉਦਾਂ ਤੁਹਾਨੂੰ ਪਤਾ ਬਹਾਨੇ ਨਾਲ ਮਿਲਿਆ ਜਾਂਦਾ ਵਾ, ਉਦਾਂ ਹਨਾ ਦੂਰ ਵਾਹਵਾ ਪੈ ਜਾਂਦਾ ਉਹਨੂੰ, ਪਰ ਜਦੋਂ ਹੋਵੇ ਮਿਲ ਹੋਵੇ ਦਿਲ 'ਚ ਵੀ ਮਿਲਣਾ ਵਾ ਤੇ ਫਿਰ ਸਫ਼ਰ ਵੀ ਕੋਈ ਨੀ ਲੱਗਦਾ।
ਹਾਂ
ਹੁਣ ਤੇ ਮੈਂ ਨਾ ਵੀ ਪੂਰਾ ਪੂਰਾ ਐਕਟਿਵ ਹੋ ਗਿਆ ਵਾ ਹੁਣ ਤੇ, ਹੁਣ ਨੀ ਕੋਈ ਗੱਲ ਕਰਨ ਵਾਲੀ।
ਹਾਂ, ਪੂਰੀਆਂ ਸ਼ਰਾਰਤਾਂ ਕਰਦਾ ਵਾ ਤੇ ਬੜਾ ਸੋਹਣਾ ਸਾਡਾ ਪੁੱਤੂ ਨਿੱਕਾ ਜਿਹਾ ਹਨਾ।
ਹਾਂ ਹਾਂ ਹੈਂ,
ਸਾਇਰਸ ਨੂੰ ਕਹਿਣ ਡਿਆ ਵੀ ਤੂੰ ਮੈਨੂੰ ਚੁੱਕ ਲਾ, ਸਾਇਰਸ ਨੇ ਚੁੱਕ ਲਾ।
ਲਿਆ ਲਿਆ ਲਿਆਓ ਜਰਾ। ਹੂੰ, ਓਏ ਹੋਏ ਹੋਏ ਹੋਏ, ਆਹ ਕੰਮ ਲੱਭਦਾ ਜੇ ਵੀ ਮੈਂ ਦਾੜੀ ਦੂੜੀ ਖੋਹਾਂ ਫੜ ਕੇ ਮਿੰਟੋ ਮਿੰਟੀ। ਲੱਗਦਾ ਕਿ ਨਹੀਂ ਮੇਰੇ ਵਰਗਾ? ਦੱਸੋ ਪਹਿਲਾਂ।
ਕਮੈਂਟ ਕਰੋ ਸਾਰੇ ਜਣੇ ਵੀ ਸਾਇਰਸ ਤੇ ਇੱਕੋ ਜਿਹੇ ਲੱਗਦੇ ਨਾ ਦੋਵੇਂ।
ਹੈਂ ਓਏ, ਕਹਿ ਅਸੀਂ ਭਾਈ ਭਾਈ ਇੱਕੋ ਜਿਹੇ ਆ। ਤੇ ਇਹਨੂੰ ਗੁੜਤੀ ਮਾਪ ਦਿੱਤੀ ਆ ਮੈਂ ਪੂਰਾ ਐ ਵਧੀਆ।
ਹਮ
ਤੇ ਇਹਦੇ ਨਾਲ ਇਹਦੇ ਨਾਲ ਮਤਲਬ ਕਿ ਸਾਰਿਆਂ ਦਾ ਪਿਆਰ ਇੰਨਾ ਕੁ ਜ਼ਿਆਦਾ ਵਾ ਵੀ ਕਿਤੇ ਗੱਲ ਨਹੀਂ ਕਰਨ ਵਾਲੀ।
ਗੁਰਫਤਿਹ ਆਜੋ ਮੇਰੇ ਕੋਲ, ਆਜੋ ਮੇਰੇ ਕੋਲ, ਆਜੋ, ਆਜਾ ਮੇਰੇ ਕੋਲ ਆਜਾ, ਮੇਰੇ ਕੋਲ ਆਜਾ, ਮੇਰੇ ਕੋਲ ਆਜਾ।
ਚਲੋ ਮਾਸੀ ਕੋ ਚੱਲ, ਮਾਸੀ ਕੋ ਚੱਲ। ਇੱਕ ਗੱਲ ਮੈਂ ਵੇਹਨਾ ਨਵਾਂ ਵੀ ਸਾਡੇ ਜਿੰਨੀਆਂ ਮਾਸੀਆਂ ਵਾ ਤੇ ਸਾਰਿਆਂ ਤੋਂ ਵੱਡਾ ਮੈਂ ਹੋਈਆਂ ਹਨਾ, ਸਾਰਿਆਂ ਤੋਂ ਵੱਡਾ ਮੈਂ ਹੋਈਆਂ ਤੇ ਇਹ ਮੇਰੇ ਤੋਂ ਬੜੇ ਬੜੇ ਨਿੱਕੇ ਆ।
ਹਾਂ, ਬੱਚਿਆਂ ਚੋਂ ਸਾਰਿਆਂ ਤੋਂ ਵੱਡਾ ਇਹੋ ਹੀ ਆ। ਹਾਂ ਹਾਂ,
ਹੁਣ ਪੰਥ ਵਾ ਆਪਣਾ ਤੇ ਉਹ ਵੀ ਮੇਰੇ ਨਾਲੋਂ ਕਿਤੇ ਨਿੱਕਾ ਵਾ ਤੇ ਉਹ ਵੀ ਛੋਟਾ ਵਾ, ਮਾਸੀਆਂ ਦੇ ਬੱਚੇ ਉਹ ਵੀ ਸਾਰੇ ਛੋਟੇ ਹੀ ਆ ਮੇਰੇ ਤੋਂ।
ਮਾਮੇ ਦਾ ਮੁੰਡਾ ਵੀ ਛੋਟਾ ਤੇ ਮਾਸੀਆਂ ਦੇ ਬੱਚੇ ਉਹ ਵੀ ਛੋਟੇ। ਹਾਂ, ਤੇ ਸਾਇਰਸ ਵੱਡਾ ਵਾ ਸਾਰਿਆਂ ਨਾਲੋਂ, ਵਿਆਹ ਵੀ ਸਭ ਤੋਂ ਪਹਿਲਾਂ ਸਾਇਰਸ ਦਾ ਹੀ ਹੋਣਾ ਵਾ।
ਆਹ ਵਿਆਹ ਤੇ ਅਜੇ ਚਲੋ ਬਾਬੇ ਦੀ ਕਿਰਪਾ ਨਾਲ ਤਾਂ ਅਜੇ ਤੇ ਕੋਈ ਵਿਚਾਰ ਨਹੀਂ ਹੈਗਾ ਵਿਆਹ ਦਾ, ਇਹ ਸੈੱਟ ਸੁੱਟ ਹੋਵਾਂਗੇ ਫਿਰ ਵੇਖਾਂਗੇ ਵਿਆਹ ਦਾ ਵੀ।
ਹਾਂ
ਤੇ ਉਦੋਂ ਨੂੰ ਇਹਨਾਂ ਨੇ ਸਿਆਣੇ ਹੋ ਜਾਣਾ ਵਾ।
ਆਹ ਥੋੜੇ ਥੋੜੇ ਵੱਡੇ ਹੋ ਜਾਣਾ ਇਹਨਾਂ ਨੇ।
ਹਾਂ
ਉਹ ਬਸ ਬਸ ਇਹ ਬਸ ਓ
ਚਲੋ ਜੀ, ਉਹ ਗਏ ਆ ਹੁਣ ਪਕੌੜੇ ਕੱਢਣ ਤੇ ਵੇਖੋ ਕਿਹੜੀ ਕਿਹੜੀ ਵੈਰਾਈਟੀ ਅੱਜ ਸਾਨੂੰ ਖਵਾਉਂਦੇ ਆ।
ਹੂੰ
ਮਾਸੜ ਕਹਿੰਦੇ ਮੈਂ ਅਸੀਂ ਆਪ ਆਪਣੇ ਹੱਥਾਂ ਨਾਲ ਪਕੌੜੇ ਕੱਢੂ ਮੈਂ ਆਪ, ਤੇ ਉਹ ਗਏ ਆ ਦੋਵੇਂ ਜਣੇ।
ਹਾਂ,
ਵੇਖੋ ਹੁਣ ਕੀ ਕੀ ਲਿਆਉਂਦੇ ਸਾਡੇ ਵਾਸਤੇ, ਉਹ ਵੀ ਤੁਹਾਨੂੰ ਵਿਖਾਉਂਦੇ ਆ ਜੀ ਸਾਰਾ। ਗੁਰਫਤਿਹ ਪੀਣ ਡਿਆ ਵਾ ਜੀ ਦੁੱਧ ਤੇ ਲਓ ਜੀ ਸਾਡੇ ਵਾਸਤੇ ਵੈਰਾਈਟੀ ਤੇ ਵੈਰਾਈਟੀ ਆਉਣ ਡਈ ਆ। ਆਹ ਭਲਾ ਵੀ ਕਿਹੜੇ ਪਕੌੜੇ ਬਣਾਏ ਇਹਨਾਂ ਨੇ?
ਸੂਜੀ ਵਾਲੇ ਪਕੌੜੇ।
ਸੂਜੀ
ਆਹ ਸੂਜੀ ਵਾਲੇ, ਆਹ ਤੁਹਾਡੇ ਆਪਣੇ ਬ੍ਰੈਡ ਵਾਲੇ, ਆਹ ਪਤੀਸਾ ਵਾ ਜੀ, ਉਹ ਸੌਸ ਪਈ ਆ।
ਹਾਂ, ਇਹ ਗੁਰਜਿੰਦਰ ਨੇ ਤਿਆਰ ਕੀਤੇ ਸੂਜੀ ਵਾਲੇ ਪਕੌੜੇ।
ਮੈਨੂੰ ਚਾਅ ਹੀ ਬੜਾ ਸੀ ਤੇ
ਇਹ ਮਾਸੜ ਜੀ ਨੇ ਬਣਾਏ ਆ ਪਕੌੜੇ ਸਾਰੇ, ਸਾਹਬ ਕੋ ਇਹਨਾਂ ਨੇ ਘੋਲਿਆ ਸਮਾਨ ਸਾਰਾ।
ਹਾਂ
ਤੇ ਹੁਣ ਵੇਖੋ ਜੀ, ਅਹ ਨਹੀਂ ਨਹੀਂ ਕੁੱਕ ਪੂਰੇ ਮਾਸੜ ਜੀ ਐ ਵਧੀਆ ਵਾ,
ਥੋੜੀ ਬਹੁਤੀ ਯਾਰ ਹੁੰਦੀ ਕੁਕਿੰਗ ਆਪਾਂ ਨੂੰ, ਇਹ ਨਹੀਂ ਗੱਲ ਹੈਗੀ।
ਹਾਂ,
ਗੱਲ ਨਹੀਂ ਕਰਨ ਵਾਲੀ ਕੋਈ। ਤੇ ਤੇ ਹੁਣ ਜੀ ਖਾ ਕੇ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦੇ ਬਣੇ ਆ ਕਿੱਦਾਂ ਦੇ ਨਹੀਂ ਬਣੇ। ਤਾਂ ਤਾਂ ਸਵਾਦ ਹੀ ਹੋਣੇ ਕਿਉਂਕਿ ਬਣਾਏ ਬੜੀ ਰੀਝ ਨਾਲ ਉਹਨਾਂ ਨੇ।
ਆ ਜੂੜਾ ਮਾਰ ਲਿਆ। ਹਾਂ,
ਤੇ ਆਹ ਵੇਖੋ ਗੰਦਾ ਕੀ ਕਰਨ ਡਿਆ ਏ, ਹੈਂ ਥੋੜਾ ਦੁੱਧ ਪੀ ਲੈਂਦਾ ਵਾ ਤੇ ਮੁੜ ਕੇ ਫੇਰ ਕਹਿੰਦਾ ਮੈਨੂੰ ਖੇਡਣ ਦੋ।
ਆ ਗੰਦਾ ਖਰਾਬੀਆਂ ਕਰਨ ਡਿਆ ਜੇ। ਹਾਂ, ਰੁਮਾਲ ਨਹੀਂ ਜੇ ਛੱਡਦਾ ਹੱਥ ਵਿੱਚ, ਆ ਵੇਖ ਲਓ, ਰੁਮਾਲ ਤੇ ਕਹਿੰਦਾ ਮੇਰੇ ਹੱਥ ਵਿੱਚ ਰੱਖੋ ਤੁਸੀਂ, ਰੁਮਾਲ ਨਹੀਂ ਮੈਂ ਛੱਡਣਾ।
ਆਹੋ ਹਾਂ,
ਗੰਦਿਆ ਬੱਚਿਆ। ਓ
ਇੰਨੀਆਂ ਖਰਾਬੀਆਂ ਕਰਦਾ ਨਾ ਹੁਣ। ਪਕੌੜੇ ਖਾਣੇ ਆ ਓਏ?
ਕੋਈ ਖਾਈਏ ਪਕੌੜੇ ਖਾਈਏ?
ਹੈ ਓਏ, ਪਕੌੜੇ ਖਾਊਂਗਾ? ਕਿਆ ਖਾਊਂਗਾ ਕਿ?
ਆ ਬੁੱਧੂ ਬੁੱਧੂ।
ਚਾਹ ਮੈਂ ਕਿਹਾ ਜੱਗ ਚ ਪਾ ਲਾਂਗੇ, ਬਾਅਦ ਵਿੱਚ ਬਿਲਾਂ ਠੰਡੀ ਹੋਣੀ।
ਹਾਂ ਹਾਂ ਹਾਂ।